ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਸੱਤ ਅੱਠ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਆਹ ਤੋਕੜ ਗੱਭਣ ਨੀਲੀ ਦੀ ਝੋਟੀ ਤੁਹਾਨੂੰ ਦਿਖਾਉਣੀ ਆ।
ਛੇ ਦੰਦ।
ਚੈੱਕ ਪਾਸ ਆ, ਮੂੰਹ ਜਿਹੜੀ ਛੇ ਦੰਦ ਦੱਸਦੇ ਆ, ਬਿਲਕੁਲ ਗੋਲ ਸਿੰਗ ਦੀ ਝੋਟੀ ਆ ਤੇ ਚੰਗੇ ਪਿੱਠ ਪੁੜੇ ਦੀ ਮਾਲਕ ਹੈ ਜਿਹੜੀ। ਚੈੱਕ ਪਾਸ ਆ ਇਹ ਜਿਹੜੀ। ਤੇ ਆ ਬਾਕੀ ਤੁਹਾਨੂੰ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਅੱਜ ਇੱਕੋ ਹੀ ਗਾਂ ਤੁਹਾਨੂੰ ਸੂਈ ਵਿਖਾਉਣੀ, ਬਾਕੀ ਸਾਰੀਆਂ ਹੀ ਗੱਭਣਾਂ ਤੁਹਾਨੂੰ ਦਿਖਾਉਣੀਆਂ। ਗੱਭਣਾਂ ਆਪਣੀਆਂ ਇੱਥੇ ਆ ਕੇ ਪਾਸ ਕਰਕੇ ਵੇਚ ਚਾਖ ਕੇ ਤਸੱਲੀ ਕਰਕੇ ਖੜੋ ਤੇ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੇ, ਤੁਸੀਂ ਸੁਣਾਓ ਆਪਣੀ।
ਸਭ ਵਧੀਆ ਜੀ।
ਵਧੀਆ ਚਾਹੀਦਾ ਜੀ।
ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਆਪਣਾ ਉੱਤਮ ਸਿੰਘ ਜੇ, ਸਨ of Gurdev Singh ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ। ਦੂਸਰਾ ਨੰਬਰ ਇੱਕ ਹੋਰ ਜੇ, ਅਠਾਨਵੇਂ ਇੱਕ ਬਤਾਲੀ ਛਪੰਜਾ ਜ਼ੀਰੋ ਚੁਰੰਜਾ ਜੀ।
ਠੀਕ ਆ।
ਹਾਂਜੀ ਹਾਂਜੀ।
ਤੁਹਾਡੇ ਲਾਗੇ ਮੇਲੇ ਦੀਆਂ ਦਈਆਂ ਤਿਆਰੀਆਂ ਚੱਲਣ ਫਿਰ?
ਮੇਲੇ ਦੀਆਂ ਪੂਰੀਆਂ ਰੌਣਕਾਂ ਚੱਲਣ ਡੀਆਂ ਜੀ।
ਇੱਕ ਤਰੀਕ ਤੋਂ ਸ਼ੁਰੂ ਮੇਲਾ ਫਿਰ?
ਹਾਂ, ਮੇਲਾ ਦੇ ਹਿਸਾਬ ਨਾਲ ਜੇ ਸ਼ੁਰੂ ਹੀ ਆ ਅੱਜ ਤੋਂ ਹਿਸਾਬ ਨਾਲ।
ਸ਼ੁਰੂ ਹੀ ਆ ਗਏ, ਹੁਣ ਹੀ ਸ਼ੁਰੂ ਹੀ ਆ ਗਏ।
ਹਾਂਜੀ, ਗੁਰਦਾਸਪੁਰ ਸਾਈਡ ਤੇ ਤੇ ਕਾਫੀ ਦਿਨਾਂ ਦੇ ਲੰਗਰ ਚੱਲਣ ਡੇ ਆ, ਤੇ ਬਾਕੀ ਸਾਲ ਬਾਅਦ ਚਲੋ ਜੀ ਆਉਂਦਾ ਬਾਬਾ ਸ੍ਰੀ ਗੁਰੂ ਡੇਰਾ ਬਾਬਾ ਨਾਨਕ ਦਾ ਚੋ ਚੋਲਾ ਸਾਹਿਬ ਦਾ ਮੇਲਾ ਚੱਲਣ ਡਿਆ।
ਠੀਕ ਆ। ਡੇਰੇ ਬਾਬਾ ਨਾਨਕ ਦਾ ਮੇਲਾ ਨਾ, ਚੋਲਾ ਸਾਹਿਬ ਦਾ ਮੇਲਾ ਕਹਿੰਦੇ, ਕਾਫੀ ਮਸ਼ਹੂਰ ਆ ਜਿਹੜਾ ਇੱਧਰ, ਚੰਗੇ ਵੱਡੇ ਲੈਵਲ ਤੇ ਮੇਲਾ ਲੱਗਦਾ ਹਨਾ।
ਹਾਂ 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 ਹਾਂਜੀ ਹਾਂਜੀ ਹਾਂਜੀ
ਠੀਕ ਆ। ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਡੇਰਾ ਬਾਬਾ ਨਾਨਕ ਉੱਥੇ ਜਿਹੜਾ ਹੁੰਦਾ। ਤੇ ਕਰੀਏ ਸ਼ੁਰੂਆਤ ਸ਼ੁਰੂਆਤ ਸੂਈ ਤੋਂ ਕਰ ਲਈਏ?
ਹਾਂਜੀ ਹਾਂਜੀ। ਵੇਖ ਲਓ, ਇੱਧਰੋਂ ਕਰ ਲੈਣੇ, ਫਿਰ ਇੱਧਰ ਨੂੰ ਬਾਅਦ ਚ ਹੋ ਜਾਂਦੇ।
ਚਲੋ ਪਹਿਲਾਂ ਅੱਜ ਇੱਕ ਨੀਲੀ ਦੀ ਝੋਟੀ ਤੋਕੜ ਗੱਭਣ ਚੈੱਕ ਪਾਸ ਵੀ ਆ।
ਹਾਂਜੀ ਹਾਂਜੀ, ਛੇ ਦੰਦ ਜੇ ਮੂੰਹ ਝੋਟੀ।
ਚਲੋ ਇਹ ਤੁਹਾਨੂੰ ਬਾਅਦ ਚ ਦਿਖਾਵਾਂਗੇ, ਚੰਗੀ ਸਾਂਭੀ ਸੁੰਭੀ ਝੋਟੀ ਹੈ ਵੀ। ਪਹਿਲਾਂ ਤੁਹਾਨੂੰ ਗਾਵਾਂ ਦਿਖਾ ਦਈਏ, ਦੱਸੀਏ ਇਹਦੇ ਬਾਰੇ ਫਿਰ।
ਹਾਂਜੀ ਵੀਰ ਜੀ, ਦੂਜਾ ਸੂਆ ਜੇ, ਸੂਈ ਜੇ, ਮਗਰ ਵੱਛਾ ਜੇ, ਤੇ ਜਿਹੜਾ ਇਸ ਟਾਈਮ ਤਿਆਰ ਦੁੱਧ ਆ ਉਹ ਗਿਆਰਾਂ ਤੋਂ ਬਾਰਾਂ ਲੀਟਰ ਜਿਹੜਾ ਠੰਡਾ ਕਰਕੇ ਤਿਆਰ ਦੁੱਧ ਆ।
ਹਾਂਜੀ। ਅੱਛਾ।
ਬਸ ਸੂਈ ਨੂੰ ਕੋਈ ਛੇ ਸੱਤ ਦਿਨ ਹੋ ਗਏ ਜੇ ਇਹਨੂੰ।
ਕਿੰਨੇ ਦਿਨਾਂ ਦੀ ਸੂਈ ਆ ਤੇ ਕਿੰਨਾ ਦੁੱਧ ਕਰੀ ਜਾਊਗੀ ਇਹ?
ਦੁੱਧ ਚਲੋ ਅਸੀਂ ਵੀਹ ਪੱਚੀ ਲੀਟਰ ਤਾਂ ਨਹੀਂ ਕਹਿੰਦੇ, ਦੁੱਧ ਚੌਦਾਂ ਲੀਟਰ, ਪੰਦਰਾਂ, ਤੇਰਾਂ ਚੌਦਾਂ ਲੀਟਰ ਨਾਲ ਚਵਾਈ ਜਾਏਗੀ ਨਾਰਮਲ। ਹਾਂਜੀ ਹਾਂਜੀ।
ਤੋਰੋ ਫਿਰ ਇੱਕ ਵਾਰੀ ਨੂੰ।
ਬਾਕੀ ਨਾ ਦੁੱਧ ਜਿਹੜਾ ਇਹਦਾ ਵਧੀਆ ਚਿੱਟਾ ਫੈਣ ਵਾਲਾ ਦੁੱਧ ਜੇ, ਜਰਸੀ ਦੇਸੀਆਂ ਜੇ ਚਿੱਟੇ ਕਲਰ ਵਾਲੀ ਆ, ਦੇਸੀਆਂ ਜੇ ਜਰਸੀ।
ਅੱਛਾ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਇਹਦਾ ਦੁੱਧ ਵੀ ਚਿੱਟਾ ਹੋਵੇਗਾ ਤੇ ਸਿੰਪਲ ਫੈਨ ਵੀ ਚੰਗੀ ਆਏਗੀ ਇਹ ਵੈੜ।
ਤੇ ਥਣ ਵੀ ਚੰਗਾ ਲੱਗਾ ਇਹਦੇ ਕੋਲ,
ਥਣ ਵੀ ਬਹੁਤ ਸ਼ਾਨਦਾਰ ਲੱਗਾ ਜੀ।
ਦੇਸੀ ਗਾਂ ਤੇ ਜਰਸੀ ਕ੍ਰੋਸ ਆ।
ਪੂਰੀ ਜਰਸੀ ਹੈ ਵੀ ਇਹ ਹੁਣ ਚੱਲਦੀ।
ਤੇ ਮੁੱਲ ਫਿਰ ਇਹਦਾ?
ਵੀਰ ਜੀ ਅੱਜ ਤੁਹਾਨੂੰ ਵੀ ਛੇਤੀ ਹੈ ਥੋੜੀ ਜੀ, ਤੇ ਨਗ ਵੀ ਆਪਾਂ ਅੱਠ ਨੌ ਵਿਖਾਉਣੇ ਨੇ, ਤੇ ਇਸ ਕਰਕੇ ਆਪਾਂ ਚਲੋ ਲੰਮਾ ਚੌੜਾ ਕੰਮ ਨਾ ਹੀ ਕਰੀਏ।
ਹਾਂਜੀ,
ਮੁੱਲ ਕਰਾ ਉਹਨੂੰ ਪੰਜਾਹ ਕਰਾ ਲਓ, ਪੰਤਾਲੀ ਹਜ਼ਾਰ ਦੀ ਜਿਹੜੀ ਦੇ ਦਾਂਗੇ।
ਪੰਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਤਿੰਨ ਹਜ਼ਾਰ ਹੋਰ ਛੋਟ ਕਰ ਦਾਂਗੇ, ਬਤਾਲੀ ਹਜ਼ਾਰ ਦੀ ਦੇ ਦਾਂਗੇ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ। ਠੀਕ ਹੈ।
ਵੈੜ ਚੰਗੀ ਭਲੀ ਪੰਜਾਹ ਹਜ਼ਾਰ ਦੀ ਵੈੜ ਆ, ਬਾਕੀ ਫੋਨ ਲਾਵੇ, ਬਾਕੀ ਹੋਰ ਵੀ ਮਾਨ ਤੁਹਾਨੂੰ ਹੋਣਗੇ ਥੋੜੇ।
ਇਹ ਆ ਵੀ ਕੋਈ ਵੀਰ ਫੋਨ ਲਾਵੇ, ਮਾਨ ਤਾਨ ਸਾਰੀਆਂ ਚ ਹੀ ਹੋਣਗੇ, ਜਿਹੜੀ ਵੀ ਕਿਸੇ ਵੀਰ ਦੇ ਪਸੰਦ ਹੁੰਦੀ ਹੈ।
ਹਾਂਜੀ ਹਾਂਜੀ, ਫਿੱਟ ਆਉਂਦੀ ਆ। ਹਾਂਜੀ,
ਹੁਣ ਗਾੜੀ ਹੁਣ ਇਹ ਵਿਖਾਉਣੀ ਆ ਵੀ ਜਿੰਨੇ ਥੋੜੀਆਂ ਤਿਆਰ ਕਰਕੇ ਜਾਂ ਵੇਚਣੀਆਂ ਵਾ।
ਤਾਂ ਇਹ ਇਹ ਲੈਟਰੀ ਵਾਲੀ ਗੱਲ ਹੀ ਹੈ, ਜਿੰਨੇ ਦਿਨ ਕੋਈ ਵੀਰ ਸਾਂਭੇਗਾ ਨਾ, ਉਹ ਦਿਨੋਂ ਦਿਨ ਇਹ ਵਹਿੜਾਂ ਜਿਹੜੀਆਂ ਵਧਣਗੀਆਂ, ਵਧਣ ਵਾਲੀਆਂ ਵਹਿੜਾਂ ਤੇ ਦੁੱਧ ਵਾਲੀਆਂ ਨੇ, ਸਾਂਭ ਛੱਡ ਕੇ ਦੇਣੀਆਂ ਨੇ।
ਹਾਂਜੀ, ਵਧਣ ਵਾਲੀਆਂ ਵਾ ਹਨਾ, ਅੱਜ ਸਾਂਭ ਛੱਡ ਕੇ ਦੇਣੀਆਂ। ਆਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਵੀਹ ਬਾਈ ਲੀਟਰ ਜਿਹੜਾ ਚੱਲੇਗੀ, ਇਹ ਤੋਂ ਵੱਧ ਹੀ ਕੱਢੇਗੀ।
ਅੱਛਾ,
ਬਾਕੀ ਇਹ ਨਾ ਵੀਰ ਕੋਈ ਥੱਲੇ ਵੇਖੇ ਵੀ ਚੱਲਣਾ ਨੀਗਾ, ਜਿਹਨੇ ਦਿਨ ਕੋਈ ਪੰਦਰਾਂ ਲੈ ਜੇ, ਵੀਹ ਲੈ ਜੇ, ਵੇਖੋ ਥੱਲੇ ਜੇ ਬਣਨਾ ਵਛੀ ਨੇ ਜੇ।
ਤੋਰੋ ਫਿਰ ਇੱਕ ਵਾਰੀ ਨੂੰ।
ਬਰੀਡ ਵੇਖੋ ਵਛੀ ਦੀ, ਬੁੱਥੀ ਬਾਕੀ ਤੁਸੀਂ ਵਿਖਾਓ,
ਰੰਗ ਰੂਪ ਦੀ ਚੰਗੀ ਆ ਤੇ ਚੰਗੀ ਜੰਮੀ ਪਲੀ ਆ, ਥਣ ਵੀ ਚੰਗਾ ਲੱਗਾ।
ਵੱਡੀ ਵੈੜ ਆ ਕੇ ਆ, ਚਿਹਰਾ ਚੁਹਰਾ ਕਰੀ ਦਾ ਵਿਖਾਓ ਚੰਗੀ ਤਰ੍ਹਾਂ ਵਛੀ ਦਾ।
ਬਾਕੀ ਇਹ ਆ ਵੀ ਹਵਾਨੇ 'ਚ ਢਿੱਲਾਂ ਢੁੱਲਾਂ ਕਾਫੀ ਆ, ਚੰਗੀ ਤਿਆਰ ਹੋਣੀ ਆ ਇਹ। ਤੇ ਥਾਣੇ ਤੇ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ।
ਬਾਕੀ ਠੰਡੀ ਧੀਰੀ ਜਿੱਦਾਂ ਮਰਜ਼ੀ ਨਾ ਇਹ।
ਠੀਕ ਹੈ।
ਹਾਂਜੀ ਵੀਰ ਜੀ, ਜਿੱਦਾਂ ਤੁਸੀਂ ਦੱਸਿਆ ਕਿ ਜਿੱਦਣ ਇਹ ਤਿਆਰ ਹੋ ਗਈ ਨਾ ਵਛੀ, ਇਹ ਵੀ ਲੱਖੋਂ ਬਾਹਰ ਚੱਲਣ ਵਾਲੀ ਆ, ਪਰ ਨਹੀਂ ਆਪਾਂ ਸਾਂਭ ਛੱਡ ਕੇ ਦੇਣੀ ਆ, ਕਿਉਂਕਿ ਜਿਹੜੇ ਵੀਰ ਨੇ ਕੋਈ ਦਸ ਦਿਨ ਸਾਂਭਣੀ ਆ, ਉਹਨੂੰ ਵੀ ਜਾ ਕੇ ਕੋਈ ਦਸ ਵੀਹ ਹਜ਼ਾਰ ਦਾ ਫਾਇਦਾ ਹੋਵੇ।
ਤੇ ਇਹਦਾ ਮੁੱਲ ਫਿਰ? ਹਾਂਜੀ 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 ਹਾਂਜੀ,
ਤੇ ਮੁੱਲ ਕਰਾਉਣਾ ਹੁਣ ਵੀ ਸੱਤਰ ਕਰਾ ਲਓ, ਪਝੱਤਰ ਕਰਾ ਲਓ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ।
ਹਾਂਜੀ ਹਾਂਜੀ, ਕਰਾਂਗੇ, ਕਰਨੀ ਕਿਉਂ ਨਹੀਂ ਹਰਪ੍ਰੀਤ ਜੀ, ਛੋਟ ਤੇ ਤੁਹਾਨੂੰ ਪਤਾ ਆਪਣੀਆਂ ਖੁੱਲੀਆਂ ਹੁੰਦੀਆਂ, ਵੀਰ ਕੋਈ ਉਦਾਂ ਵੀ ਫੋਨ ਲਾਏ ਉਦਾਂ ਵੀ ਮਾਨ ਤੁਹਾਨੂੰ ਖੁੱਲੇ ਆਉਣਗੇ।
ਕਰਦੇ ਵਿੱਚ ਛੋਟ ਛਾਟ ਹੋਰ? ਕਿੰਨੇ ਕਿੰਨੇ ਦੀ ਦੇ?
ਸੱਠ ਹਜ਼ਾਰ ਦੀ ਦੇ ਦਾਂਗੇ, ਪੰਜ ਹਜ਼ਾਰ ਛੋਟ ਕਰ।
ਅੱਛਾ, ਸੱਠ ਹਜ਼ਾਰ ਦੀ।
ਹਾਂਜੀ ਹਾਂਜੀ, ਵੱਛੀ ਵੱਡੀ ਆ, ਛੋਟੀ ਨਹੀਂ ਹੈਗੀ, ਤੇ ਕੋਈ ਆਣ ਕੇ ਤਸੱਲੀ ਕਰਕੇ ਕਰੇ ਤੇ ਬੈਠ ਦੀ।
ਠੀਕ ਹੈ। ਹਾਂਜੀ ਹਾਂਜੀ, ਠੀਕ ਆ।
ਹਾਂਜੀ, ਆ ਵੀ ਯਾਰ ਸ਼ਹਿਰ ਨਾਲ ਗਈ ਜੇ, ਠੰਡੀ ਧੀਰੀ ਇਹ ਵੀ, ਇਹ ਤਾਂ ਤਿਆਰ ਹੀ ਕੋਈ ਦਸ ਦਿਨ ਲੈ ਜੇ, ਹਫ਼ਤਾ ਲੈ ਜੇ, ਏਦਾਂ ਭਾਈ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਇਹ ਵੀ ਚੌਦਾਂ ਪੰਦਰਾਂ ਲੀਟਰ ਭਰੇਗੀ ਵੀਰ ਜੀ।
ਤੋਰੋ ਫਿਰ ਇਹਨੂੰ ਵੀ।
ਹਾਂਜੀ ਹਾਂਜੀ, ਚੰਗੀ ਤਿਆਰ ਹੋਈ ਥੱਲੇ।
ਚੌਦਾਂ ਪੰਦਰਾਂ ਲੀਟਰ ਦੇ ਲਾਗੇ ਬੰਨੇ ਕਹਿੰਦੇ ਇਹ ਵੀ ਕਰੀ ਜਾਊਗੀ, ਬਾਕੀ ਤੁਸੀਂ ਆਪਣੀ ਸਮਝਣਾ ਵੇਖਣਾ। ਜਰਸੀ ਅਰਸ਼ਰ ਕ੍ਰੋਸ ਚ ਦੱਸਦੀ।
ਤੇ ਇਹਦਾ ਮੁੱਲ ਫਿਰ
ਮੁੱਲ ਕਰਾਉਣੇ ਤੇ ਪਚਵੰਜਾ ਸੱਠ ਕਰਾ ਲਓ ਭਾਵੇਂ ਜੀ, ਪੰਜਾਹ ਹਜ਼ਾਰ ਦੀ ਦੇ ਦਾਂਗੇ।
ਪੰਜਾਹ ਹਜ਼ਾਰ ਚੋਂ ਕਿੰਨਾ ਮਾਨ?
ਹਾਂਜੀ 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 ਦੋ ਹਜ਼ਾਰ ਰੁਪਏ ਛੋਟ ਕਰ ਅੜਤਾਲੀ ਹਜ਼ਾਰ ਦੀ।
ਪੰਜਾਹ ਚੋਂ ਕਿੰਨਾ ਮਾਨ? ਅੱਛਾ, ਅੜਤਾਲੀ ਹਜ਼ਾਰ ਦੀ।
ਬਾਕੀ ਵੀਰ ਕੋਈ ਫੋਨ ਲਾਏ, ਵਛੀ ਤਿਆਰ ਹੋਣੀ ਹੈ ਜੇ, ਦਿਨ ਨੇ ਹਫਤਾ ਲੈ ਜੇ, ਸੱਤ ਦਿਨ ਲੈ ਜੇ, ਚੰਗੀ ਬਣੇਗੀ ਵਛੀ।
ਅਜੇ ਇਹ ਬੰਨੀਆਂ ਵਾ, ਤਿਆਰ ਹੋ ਗਏ
ਥਾਣਾ ਥੂਣੇ ਦਾ ਵੇਖੋ ਵਿਰਲ ਵੇਖੋ, ਇੱਕੋ ਜਿਹੀ ਥਾਂ ਦੀ ਵਿਰਲ ਆ, ਗੈਪ ਨਹੀਂ ਕੋਈ।
ਤੇ ਬਾਕੀ ਬੜੇ ਸ਼ਾਂਤ ਜਿਹੇ ਸੁਭਾਅ ਦੀ ਆ।
ਹਾਂਜੀ ਹਾਂਜੀ।
ਤੇ ਆ ਪਹਿਲਾ ਸਵਾਈ ਜਾਪਦੀ ਜੇ,
ਪਹਿਲਾ ਸੂਆ ਜੇ, ਮੂੰਹ ਚਾਰ ਦੰਦ ਜੇ, ਦੋਂਦੀ ਆ, ਚੌਕੀ ਲੱਗਣ ਡਈ ਜੇ।
ਦੋਂਦੀ ਤੋਂ ਚੋਗੀ ਜਿਹੜੀ ਕਹਿੰਦੇ ਕਿ ਹੋਣ ਦੀ ਆ, ਤੇ ਚੰਗੀ ਜੰਮੀ ਪਲੀ ਆ, ਰਾਜੀ ਆ ਪੂਰੀ ਜਿਹੜੀ ਇਹ ਵੀ।
ਥਣ ਥੁਣ ਵੇਖੋ ਇਧਰਾਂ ਦੀ ਵਿਖਾਓ, ਬਹੁਤ ਇਧਰਾਂ ਥਣ ਕੱਢਣ ਡਈ ਆ। ਥਣ ਦਾ ਸਾਈਜ਼ ਵੇਖੋ ਹੋਣੀ ਚਾਹੀਦਾ।
ਥਣ ਤੇ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਵਾ ਜਿਹੜਾ। ਇਹ ਪਹਿਲੇ ਸੂਏ ਕਿੰਨਾ ਕੱਢੀ ਜਾਊਗੀ ਦੁੱਧ?
ਇਹ ਇਹ ਵਛੀ ਸਤਾਰਾਂ ਅਠਾਰਾਂ ਲੀਟਰ ਵਾਲੀ ਜੇ ਵੀਰ ਜੀ, ਨਾਰਮਲ ਜਿਹਾ ਵੀ।
ਠੀਕ ਹੈ। ਇਹ ਵੀ ਜਰਸੀ ਜਿਹਾ ਤੇ ਸਾਂਭੀ ਬੜੀ ਆ ਕਿਸੇ ਵੀਰ ਨੇ ਰੀਝ ਨਾਲ।
ਮੂੰਹ ਮੂੰਹ ਮੈਂ ਵਿਖਾਵਾਂ ਜਰਾ, ਇਹਦਾ ਦੰਦ ਵਿਖਾ ਦੇ ਇੱਕ
ਆਹ ਦੇਖ ਸਕਦੇ ਜੇ, ਪਿਓਰ ਚਾਰ ਦੰਦ।
ਆ, ਪਿਓਰ ਚਾਰ ਦੰਦ, ਉਧਰ ਉਦਾਂ ਕਰਨੀਆਂ ਤੇ ਖੜੇ ਦੰਦ।
ਲੈ ਜੀ। ਬਾਕੀ ਉਮਰ ਦੇ ਹਿਸਾਬ ਨਾਲ ਕੱਦ ਵਜਨ ਚੰਗਾ ਹੈ। ਲੈ ਜਾਓ ਜੀ। ਆਹ ਦੇਖ ਸਕਦੇ।
ਚੰਗੀਆਂ ਢਿੱਲਾਂ ਢੁੱਲਾਂ ਤਿਆਰ ਹੋਏਗੀ ਵਛੀ ਇਹ ਵੀ ਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਵੇਖੋ, ਵਛੀ ਦਸਾਂ ਦਿਨਾਂ ਨੂੰ ਕਿੱਥੇ ਆਉਣੀ ਹੈ ਵੀ, ਤੇ ਮੁੱਲ ਕਰਾਉਣੇ ਇਹਦਾ ਵੀ ਭਾਵੇਂ ਸੱਤਰ ਕਰਾ ਲਓ, ਪਝੱਤਰ ਕਰਾ ਲਓ, ਪਚਵੰਜਾ ਹਜ਼ਾਰ ਦੀ ਦੇ ਦਾਂਗੇ ਬਾਹਰ।
ਹਾਂਜੀ। ਅੱਛਾ, ਪਚਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ।
ਬਾਕੀ ਚਲੋ ਮੌਕੇ ਤੇ ਛੋਟ ਛਾਟ ਹੋ ਜਾਊਗੀ।
ਬਾਕੀ ਵੀਰ ਕੋਈ ਫੋਨ ਲਾਏ, ਮਾਨ ਤਾਂ ਪੂਰੇ ਹੋਣਗੇ ਇਹਦੇ ਵੀ,
ਮਾਨਤਾਨ ਪੂਰੇ ਖੁੱਲੇ ਹੀ ਹੋਣੇ ਸਾਰੀਆਂ ਚੋਂ, ਕੋਈ ਵੀਰ ਫੋਨ ਲਾਵੇ।
ਖੁੱਲੇ ਹੋਣੇ ਵਛੀਆਂ। ਪਰ ਇੱਥੇ ਕੋਈ ਆਣ ਕੇ ਵੇਖੇ, ਗਾਡਰ ਵਰਗੀਆਂ ਸੰਧੀਆਂ ਪਲੀਆਂ ਜਿਹੜੀਆਂ ਵਛੀਆਂ ਨੇ, ਸਿਰਫ ਇਹ ਆ ਵੀ ਦਿਨ ਦਸ ਦਸ ਲੈਂਦੀਆਂ ਨੇ।
ਠੀਕ ਆ। ਇਹ ਆ ਵੀ ਬੜੇ ਕਮਾਲ ਦੀ ਤੁਹਾਨੂੰ ਜਰਸੀ ਕ੍ਰੋਸ ਵੈੜ ਤੁਹਾਨੂੰ ਦਿਖਾਉਣੀ ਹੈ।
ਇਹ ਵੀ ਕਮਾਲ ਦੀ ਵੈੜ ਜੇ, ਜਰਸੀ ਕਰਾਓ ਜੇ, ਥਣ ਥੁਣ ਵੇਖੋ।
ਮੱਝਾਂ ਵਰਗਾ ਥਣ ਲੱਗਾ ਜਿਹੜਾ ਇਹ ਤੇ। ਹਾਂ ਦੇਖ ਸਕਦੇ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਇਹ ਵੀਹ ਤੋਂ ਪਲੱਸ ਚੱਲਣ ਵਾਲੀ ਜੇ, ਦਿਨ ਇਹ ਵੀ ਪੰਦਰਾਂ ਲੈਂਦੀ ਜੇ।
ਠੀਕ ਆ। ਇਹ ਵੀ ਥੱਲੇ ਚੰਗੀ ਭਰਨੀ ਆ, ਹਵਾਨੇ 'ਚ ਢਿੱਲਾਂ ਇਹਦੇ ਵੀ ਕਾਫੀ ਆ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਇਹਦਾ ਵੀ ਕਰਾਉਣਾ ਸੱਤਰ ਕਰਾ ਦਿਓ, ਪਝੱਤਰ ਕਰਾ ਦਿਓ, ਸੱਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਸੱਠ ਹਜ਼ਾਰ ਦੀ।
ਹਾਂਜੀ ਹਾਂਜੀ।
ਚਲੋ ਬਾਕੀ ਛੋੜ ਮੌਕੇ ਤੇ ਕਰ ਦੋਗੇ।
ਕਰਾਂਗੇ ਕਰਾਂਗੇ ਜੀ, ਦੋ ਹਜ਼ਾਰ ਹੀ ਹੋਰ ਛੱਡ ਦਾਂਗੇ ਵੀਰ ਕੋਈ ਫੋਨ ਲਾਏ।
ਠੀਕ ਹੈ ਜੀ।
ਇੱਕ ਆ ਵੀ ਜਰਸੀ ਆ ਗਈ ਜੇ,
ਇਹ ਵੀ ਚੰਗੀ ਭਰੂਗੀ ਥੱਲੇ, ਥਣ ਇਹਦੇ ਵੀ ਦੇਖ ਸਕਦੇ ਜੀ।
ਥਣ ਬਹੁਤ ਕਮਾਲ ਦਾ ਵੇਖੋ ਲੱਗਾ ਬੈਠ ਦਾ ਲਾ ਕਰਮਾ।
ਮਿਲਕ ਵੇਨ ਵੀ ਚੰਗੀ ਲੱਗੀ। ਹੈ। ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਦੇ ਤੇਰਾਂ ਚੌਦਾਂ ਲੀਟਰ ਭਰੀ ਜਾਏਗੀ ਜੀ।
ਤੋਰੋ ਫਿਰ ਇਹਨਾਂ ਨੂੰ।
ਇਹ ਤਾਂ ਜਿਹੜਾ ਤੁਸੀਂ ਕਹਿੰਦੇ ਹੋ ਨਾ ਗਿਫਟ ਹੈ, ਗਿਫਟ ਹੀ ਦੇਣਾ ਹਿਸਾਬ ਨਾਲ।
ਠੀਕ ਆ।
ਦੂਜਾ ਸੂਆ ਜੇ ਵੱਛੀ।
ਅੱਜ ਲੈ ਆਓ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਕਰਾਉਣ ਨੂੰ ਇਹਦਾ ਭਾਵੇਂ ਚਾਲੀ ਕਰਾ ਲਓ, ਤੀਹ ਹਜ਼ਾਰ ਦੀ ਦੇ ਦਾਂਗੇ ਜੀ।
ਅੱਛਾ, ਤੀਹ ਹਜ਼ਾਰ ਦੀ।
ਦੋ ਹਜ਼ਾਰ ਛੋਟ, ਅਠਾਈ ਹਜ਼ਾਰ ਦੀ ਦੇ ਦਾਂਗੇ।
ਅੱਛਾ, ਅਠਾਈ ਹਜ਼ਾਰ ਦੀ।
ਹਾਂਜੀ ਵੀਰ, ਬਾਕੀ ਕੋਈ ਫੋਨ ਲਾਏ ਹੋਰ ਮਾਨਤਾਨ ਕਰਾਂਗੇ ਮੌਕੇ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਜ ਇਹ ਆ ਵੀ ਇਹ ਗਾਂ ਇਹ ਜਿਹੜੀਆਂ ਵਾ ਤਿਆਰ ਕਰਕੇ ਤੇ ਗਾਂ ਪੈਸੇ ਛੱਡਣ ਵਾਲੀਆਂ ਵਾ ਸਾਰੀਆਂ।
ਛੱਡਣ ਵਾਲੀਆਂ ਪਲੀਆਂ ਜਿਹੜੀਆਂ ਥੜੇ ਵਾਲੀਆਂ ਵੈੜਾਂ ਜੀ। ਆ ਜਾਓ, ਆਹ ਹੁਣ ਜਰਸੀ ਜੇ ਵੀ ਤਿਆਰ ਹੀ ਹੈ, ਦੂਜਾ ਸੂਆ ਵੈੜ, ਚੰਗੀਆਂ ਢਲਾਂ ਢਲਾਂ ਇਹਦੀਆਂ, ਬੁੱਥੀ ਬੱਥੀ ਵਿਖਾਓ ਜੀ।
ਠੀਕ ਹੈ। ਇਹ ਵੀ ਜਰਸੀ ਆ, ਇਹ ਚੰਗੀ ਭਰਨੀ ਆ ਇਹ ਵੀ। ਲੈ ਜੀ, ਬਾਕੀ ਥੱਲਿਓਂ ਚੰਗੀ ਭਰਨੀ ਹੈ ਵੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਹੈ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਤੇਰਾਂ ਚੌਦਾਂ ਲੀਟਰ ਭਰੀ ਜਾਏਗੀ, ਪੰਦਰਾਂ ਵੀ ਕਰੇਗੀ ਤਾਂ ਢਿੱਲਾਂ ਢਾਲਾਂ ਨੇ ਵੱਛੀ ਦੀਆਂ।
ਤੇ ਇਹਦਾ ਮੁੱਲ?
ਮੁੱਲ ਕਰਨ ਨੂੰ ਇਹਦਾ ਪੰਜਾਹ ਕਰਾ ਲਓ, ਪੰਤਾਲੀ ਕਰਾ ਲਓ, ਪੈਂਤੀ ਹਜ਼ਾਰ ਦੀ ਦੇ ਦਾਂਗੇ, ਪੈਂਤੀ ਹਜ਼ਾਰ ਦੀ।
ਅੱਛਾ ਅੱਛਾ, ਪੈਂਤੀ ਹਜ਼ਾਰ ਦੀ।
ਬਾਕੀ ਹੋਰ ਵੀ ਮਾਨਤਾਨ ਕਰਾਂਗੇ ਵੀਰਾਂ ਦਾ ਖੁੱਲੇ।
ਠੀਕ ਹੈ।
ਹਾਂਜੀ।
ਤੇ ਉਹਨਾਂ ਝੋਟੀ ਆ ਗਈ ਜੀ।
ਝੋਟੀ ਆ ਗਈ ਜੇ ਨੀਲੀ ਦੀ ਪਿਓਰ, ਛੇ ਦੰਦ ਜੇ ਵੀ। ਆ
ਠੀਕ ਹੈ।
ਲੋ, ਆ ਇੱਕ ਇੱਕ ਦੰਦ ਉਦਾਂ ਹੀ ਖਲੋਤਾ ਜੇ ਅੰਦਰ ਆ, ਤੋੜਨ ਵਾਲਾ ਇੱਕ ਦੰਦ ਜੀ।
ਇਹ ਤੋੜਨ ਵਾਲਾ ਦੰਦ ਇੱਕ। ਠੀਕ ਹੈ। ਤੇ ਚੰਗੀ ਜੰਮੀ ਪਲੀ ਝੋਟੀ ਹੈ।
ਉਹਦੀ ਇਸ ਤਰ੍ਹਾਂ
ਸੂਆ ਇਹਦਾ ਪਹਿਲਾਂ ਹੀ ਹੈ, ਗਾੜੀ ਦੂਜਾ ਸੂਣਾ ਇਹਨੇ ਹੁਣ।
ਪਹਿਲਾ ਸੂਆ ਜੇ, ਗਾੜੀ ਦੂਸਰਾ ਸੂਆ ਸੂਣਾ ਜੇ ਨੇ।
ਕੱਦ ਕਾਠ ਪੱਖੋਂ ਵੀ ਜਵਾਨ ਆ ਤੇ ਸਾਂਭੀ ਸੁੰਭੀ ਵੀ ਚੰਗੀ ਹੈ।
ਪਿਓਰ ਨੀਲੀ ਦਾ
ਕਿੰਨੇ ਚਿਰ ਦੀ ਗੱਭਣ ਜੇ ਵਿੱਦੀ ਹੈ?
ਵੀਰ ਜੀ, ਇਹ ਮਹੀਨਾ ਨੂੰ ਸਤਵਾਂ ਲੱਗਣ ਵਾਲਾ ਜੇ, ਛੇ ਮਹੀਨੇ ਪੂਰੇ ਹੋ ਗਏ।
ਅੱਛਾ,
ਕੋਈ ਛੇਆਂ ਦੀ ਸਮਝ ਲੈ, ਭਾਵੇਂ ਸੱਤਾਂ ਦੀ ਸਮਝ ਲੈ, ਕੋਈ ਦਸ ਦਿਨ ਘੱਟ ਹੋ ਜਾਣਗੇ ਜਾਂ ਵੱਧ ਹੋ ਜਾਣਗੇ।
ਠੀਕ ਆ।
ਤੇ ਇੱਥੇ ਆਪਣੀ ਤਸੱਲੀ ਕਰਕੇ ਮੋਘੇ ਵਰਗੀ ਧਾਰ ਆ, ਠੰਡੀ ਧੀਰੀ ਝੋਟੀ ਆ।
ਤੇ ਸੱਜਰ ਕਿੰਨੇ ਕੁ ਦੁੱਧ ਵਾਲੀ ਹੈ?
ਸੱਜਰ ਪਹਿਲੇ ਸੂਏ ਨੇ ਸੋਲਾਂ ਲੀਟਰ ਚਵਾਇਆ, ਅਰਕੀ ਕਹਿੰਦਾ ਸਤਾਰਾਂ ਅਠਾਰਾਂ ਲੀਟਰ ਭਰੇਗੀ ਦੁੱਧ
ਅੱਛਾ, ਤੇ ਇਹਦਾ ਫਿਰ ਹੁਣ ਦੁੱਧ ਤੇ ਨਹੀਂ ਦਿੰਦੀ ਜ਼ਿਆਦਾ?
ਪਿਓਰ ਨੀਲੀ ਦੀ। ਨਹੀਂ ਨਹੀਂ ਜੀ, ਹੁਣ ਤਾਂ ਬਿਲਕੁਲ ਸ਼ਹਿਦ ਚੀਪਾ ਬਣਿਆ।
ਠੀਕ ਆ,
ਹਾਂਜੀ, ਬਿਲਕੁਲ ਸੰਘਣਾ ਚੀਪਾ ਬਣਿਆ। ਬਾਕੀ ਠੰਡੀ ਧੀਰੀ ਆ, ਵੇਖੋ ਹੁਣ ਹੁਣੇ ਤੁਹਾਨੂੰ ਚੈੱਕ ਕਰਾ ਦਨੇ।
ਕੋਈ ਨਹੀਂ ਕੋਈ ਨਹੀਂ, ਰਹਿਣ ਦਿਓ।
ਆਹ ਦੇਖੋ, ਬਿਲਕੁਲ ਉਦਾਂ ਹੀ ਸ਼ਹਿਦ, ਹਾਂ, ਸ਼ਹਿਦ ਬਣ ਗਿਆ ਇਹਦਾ।
ਠੀਕ ਆ। ਆਹ ਦੇਖ ਸਕਦੇ ਥਣ ਚੰਗੇ ਗੈਪ ਤੇ ਆ ਜਿਹੜੇ। ਤੇ ਇਹਦਾ ਮੁੱਲ ਫਿਰ?
ਮੁੱਲ ਵੇਖੋ ਵੀਰ, ਜਿੱਦਾਂ ਦੀ ਝੋਟੀ ਆ, ਜਦੋਂ ਨਾ ਤਾਂ ਤਿਆਰ ਹੋ ਗਈ, ਭਾਵੇਂ ਦੋ ਵੀਹ ਦੀ ਵੇਚ ਲੇ ਕੋਈ, ਭਾਵੇਂ ਦੋ ਲੱਖ ਦੀ ਵੇਚ ਲੇ, ਭਾਵੇਂ ਇੱਕ ਨੱਬੇ ਦੀ ਵੇਚ ਲੇ।
ਹਾਂਜੀ ਹਾਂਜੀ,
ਪਰ ਜਿੱਦਾਂ ਦੱਸਿਆ ਪਿਆ, ਸਾਰਾ ਮਾਲ ਐਫ ਟੀ ਵਾਲਾ ਹਿਸਾਬ ਹੀ ਆ, ਜਿੱਦਾਂ ਕੋਈ ਲੈ ਜਾਊਗਾ ਦਿਨੋਂ ਦਿਨ ਹੀ ਵਧਣਾ ਹੀ ਆ ਹਰ ਕਿਸੇ ਦਾ।
ਠੀਕ ਆ।
ਤੇ ਇਹਦਾ ਮੁੱਲ ਅੱਜ ਆਪਾਂ ਲੱਖ ਵੀ ਨਹੀਂ ਕਰਨਾ, ਨਾ ਅੱਸੀ ਕਰਨਾ, ਸੱਤਰ ਹਜ਼ਾਰ ਰੁਪਏ ਦੇ ਦਾਂਗੇ, ਸੱਤਰ ਹਜ਼ਾਰ ਦੀ ਦੇ ਦਾਂਗੇ।
ਅੱਛਾ, ਸੱਤਰ ਹਜ਼ਾਰ ਦੀ।
ਝੋਟੀ ਪਿਓਰ ਨੀਲੀ ਦੀ, ਬਿਲਕੁਲ ਛੋਟਾ ਸਿੰਗੀ ਆ, ਵੇਖੋ, ਚੰਗੇ ਰਿਕਾਰਡ ਵਾਲੀ ਆ।
ਤੇ ਬਾਕੀ ਹੈਗੀ ਵੀ ਚੰਗੇ ਰਿਕਾਰਡ ਵਾਲੀ ਆ, ਚੰਗੀ ਜਗ੍ਹਾ ਤੋਂ ਆਈ, ਚੰਗੀ ਜੰਮੀ ਪਲੀ ਆ,
ਹਾਂਜੀ ਹਾਂਜੀ। ਬਾਕੀ ਵੀਰ ਕੋਈ ਫੋਨ ਲਾਵੇ, ਮਾਨਤਾਨ ਹੋਰ ਵੀ ਖੁੱਲੇ ਹੋਣਗੇ।
ਖੁੱਲੇ ਹੋ ਜਾਣਗੇ ਹਨਾ।
ਇੱਥੇ ਕੋਈ ਆਣ ਕੇ ਤਸੱਲੀ ਕਰਕੇ ਖੜੇ ਆਪਣਾ ਮਾਲ, ਕਿਉਂਕਿ ਮਾਲ ਸਾਰਾ ਗਰੰਟੀਦਾਰ ਆ ਅੱਜ, ਮਤਲਬ ਗਾਡਰ ਵਰਗੀਆਂ ਸਿੱਧੀਆਂ ਵੈੜਾਂ ਪਈਆਂ ਜੁੜੀਆਂ ਸਾਰੀਆਂ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰੋ, ਵੇਚ ਚਾਖ ਕੇ ਪਾਸ ਕਰਕੇ ਫੇਰ ਹੀ ਪਸ਼ੂ ਖਰੀਦੋ ਜੀ।